ਦੇਖੋ ਬੱਲ ਜੀ, ਗੱਲ ਇਹ ਹੈ ਕਿ
ਦੇਖੋ ਬੱਲ ਜੀ, ਗੱਲ ਇਹ ਹੈ ਕਿ
ਜਦੋਂ ਤੋਂ ਯੂਨੀਵਰਸਿਟੀ ਸ਼ੁਰੂ ਹੋਈ ਹੈ, ਜਦੋਂ ਤੋਂ ਸਿੰਡੀਕੇਟ ਤੇ ਸੈਨੇਟ ਜੋ ਜਿਹੜੀਆਂ ਇਹਦੀਆਂ ਅਥਾਰਟੀਜ਼ ਨੇ, ਜਿਹੜੀਆਂ ਸਾਰੀਆਂ ਯੂਨੀਵਰਸਿਟੀ ਦੇ ਸਾਰਾ ਹੀ ਕੰਡਕਟ, ਵਿਹਾਰ, ਕੰਮਕਾਜ ਜਿਹਨੂੰ ਸਾਰੇ ਨੂੰ ਵੇਖਦੀਆਂ ਨੇ, ਕਹਿਣ ਨੂੰ ਭਾਵੇਂ ਠੀਕ ਹੈ ਵਾਈਸ ਚਾਂਸਲਰ ਨਿਯੁਕਤ ਕੀਤੇ ਜਾਂਦੇ ਆ, ਉਹ ਸਾਰਾ ਐਡਮਿਨਿਸਟ੍ਰੇਸ਼ਨ ਉਹ ਦੇਖਦੇ ਆ, ਅਕੈਡਮਿਕ ਸਾਰਾ ਕੁਝ ਉਹ ਦੇਖਦੇ ਆ, ਪਰ ਅਲਟੀਮੇਟ ਜਿਹੜਾ ਡਿਸੀਜਨ ਲੈਣਾ ਹੁੰਦਾ ਹੈ ਉਹ ਸਿੰਡੀਕੇਟ ਤੇ ਸੈਨੇਟ, ਇਹ ਦੋ ਸੰਸਥਾਵਾਂ ਨੇ।
ਜਦੋਂ ਤੋਂ ਯੂਨੀਵਰਸਿਟੀ ਸ਼ੁਰੂ ਹੋਈ ਹੈ, ਜਦੋਂ ਤੋਂ ਸਿੰਡੀਕੇਟ ਤੇ ਸੈਨੇਟ ਜੋ ਜਿਹੜੀਆਂ ਇਹਦੀਆਂ ਅਥਾਰਟੀਜ਼ ਨੇ, ਜਿਹੜੀਆਂ ਸਾਰੀਆਂ ਯੂਨੀਵਰਸਿਟੀ ਦੇ ਸਾਰੇ ਕੰਡਕਟ, ਵਿਹਾਰ, ਕੰਮਕਾਜ ਜਿਹਨੂੰ ਸਾਰੇ ਨੂੰ ਦੇਖਦੇ ਨੂੰ ਭਾਵੇਂ ਠੀਕ ਹੈ ਵਾਈਸ ਚਾਂਸਲਰ ਨਿਯੁਕਤ ਕੀਤੇ ਜਾਂਦੇ ਆ, ਉਹ ਸਾਰਾ ਐਡਮਿਨਿਸਟ੍ਰੇਸ਼ਨ ਉਹ ਦੇਖਦੇ ਆ, ਅਕੈਡਮਿਕ ਸਾਰਾ ਕੁਝ ਉਹ ਦੇਖਦੇ ਆ, ਪਰ ਅਲਟੀਮੇਟ ਜਿਹੜਾ ਡਿਸੀਜਨ ਲੈਣਾ ਹੁੰਦਾ ਹੈ ਉਹ ਸਿੰਡੀਕੇਟ ਤੇ ਸੈਨੇਟ, ਇਹ ਦੋ ਸੰਸਥਾਵਾਂ ਨੇ।
Panjab University ਦੀ ਜਿਹੜੀ ਸੈਨੇਟ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਸ਼ੁਰੂ ਤੋਂ ਹੀ ਇਹਦੀ ਚੋਣ ਜਿਹੜੀ ਹੈਗੀ ਹੈ ਉਹ ਇਲੈਕਸ਼ਨ ਦੇ ਰਾਹੀਂ ਇਹਦੇ ਜਿਹੜਾ ਹੈਗਾ ਸਾਰੀ ਸੈਨੇਟ ਚੁਣੀ ਜਾਂਦੀ ਹੈ, ਜਿਹਦੇ ਅਲੱਗ-ਅਲੱਗ ਜਿਹੜੇ ਹੈਗੇ ਆ ਉਹਦੇ ਹਲਕੇ ਨੇ, ਵਾਰਡ ਨੇ, ਕੁਛ ਵੀ ਉਹਨੂੰ ਆਪਾਂ ਕਹਿ ਸਕਦੇ ਹਾਂ, ਕੰਸਟੀਚੁਐਂਸੀਜ਼ ਨੇ।
Panjab University ਦੀ ਜਿਹੜੀ ਸੈਨੇਟ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਸ਼ੁਰੂ ਤੋਂ ਹੀ ਇਹਦੀ ਚੋਣ ਜਿਹੜੀ ਹੈਗੀ ਹੈ ਉਹ ਇਲੈਕਸ਼ਨ ਦੇ ਰਾਹੀਂ ਇਹਦੇ ਜਿਹੜਾ ਹੈਗਾ ਸਾਰੀ ਸੈਨੇਟ, ਜਿਹਦੇ ਅਲੱਗ-ਅਲੱਗ ਜਿਹੜੇ ਹੈਗੇ ਆ ਉਹਦੇ ਹਲਕੇ ਨੇ, ਵਾਰਡ ਨੇ, ਕੁਛ ਵੀ ਉਹਨੂੰ ਆਪਾਂ ਕਹਿ ਸਕਦੇ ਹਾਂ, ਕੰਸਟੀਚੁਐਂਸੀਜ਼ ਨੇ, ਤੇ ਉਹਦੇ 'ਚ ਸਾਰੇ ਪਾਸਿਓਂ ਜਿਵੇਂ ਜਿਹੜੇ ਓਲਡ ਸਟੂਡੈਂਟਸ ਨੇ ਉਹ ਵੀ, ਤੇ ਜਿਹੜੇ ਟੀਚਰ ਨੇ, ਅਧਿਆਪਕ ਨੇ, ਉਹ ਵੀ ਉਹਨਾਂ ਦੀ ਕੰਸਟੀਚੁਐਂਸੀ ਹੈ, ਹੋਰ ਇਸ ਤਰ੍ਹਾਂ ਦੀਆਂ ਕੰਸਟੀਚੁਐਂਸੀਜ਼ ਨੇ।
ਤੇ ਉਹਦੇ 'ਚ ਸਾਰੇ ਪਾਸਿਓਂ ਜਿਵੇਂ ਜਿਹੜੇ ਓਲਡ ਸਟੂਡੈਂਟਸ ਨੇ ਉਹ ਵੀ, ਤੇ ਜਿਹੜੇ ਟੀਚਰ ਨੇ, ਅਧਿਆਪਕ ਨੇ, ਉਹ ਵੀ ਉਹਨਾਂ ਦੀ ਕੰਸਟੀਚੁਐਂਸੀ ਹੈ, ਹੋਰ ਇਸ ਤਰ੍ਹਾਂ ਦੀਆਂ ਕੰਸਟੀਚੁਐਂਸੀਜ਼ ਨੇ। ਤੇ ਨਾਮੀ ਹਸਤੀਆਂ ਇਸ ਸੈਨੇਟ ਦੀਆਂ ਮੈਂਬਰ ਰਹੀਆਂ ਨੇ, ਭਾਵੇਂ ਉਹ ਸਿਆਸਤ ਦੇ ਵਿੱਚ ਵੀ ਗਈਆਂ ਬਾਅਦ ਦੇ ਵਿੱਚ, ਤੇ ਸਿਆਸਤ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹ ਸੈਨੇਟ ਦੀਆਂ ਮੈਂਬਰ ਜਿਹੜੀਆਂ ਉਹ ਰਹੀਆਂ ਨੇ।
ਤੇ ਨਾਮੀ ਹਸਤੀਆਂ ਇਸ ਸੈਨੇਟ ਦੀਆਂ ਮੈਂਬਰ ਰਹੀਆਂ ਨੇ, ਭਾਵੇਂ ਉਹ ਸਿਆਸਤ ਦੇ ਵਿੱਚ ਵੀ ਗਈਆਂ ਬਾਅਦ ਦੇ ਵਿੱਚ, ਤੇ ਸਿਆਸਤ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹ ਸੈਨੇਟ ਦੀਆਂ ਮੈਂਬਰ ਜਿਹੜੀਆਂ ਉਹ ਰਹੀਆਂ ਨੇ।
ਸੋ ਸੈਨੇਟ ਇੱਕ ਅਲਟੀਮੇਟ ਅਥਾਰਟੀ ਹੈ ਯੂਨੀਵਰਸਿਟੀ ਦੇ ਸਾਰੇ ਕੰਮਕਾਜ ਨੂੰ ਚਲਾਉਣ ਵਾਸਤੇ।
ਸੋ ਸੈਨੇਟ ਇੱਕ ਅਲਟੀਮੇਟ ਅਥਾਰਟੀ ਹੈ ਯੂਨੀਵਰਸਿਟੀ ਦੇ ਸਾਰੇ ਕੰਮਕਾਜ ਨੂੰ ਚਲਾਉਣ ਵਾਸਤੇ।
ਹੁਣ ਜਦੋਂ ਤੋਂ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆਈ ਹੈ, 10 ਸਾਲ ਤੋਂ ਉੱਪਰ ਸਮਾਂ ਹੋ ਗਿਆ, ਉਹ ਕਿਸੇ ਨਾ ਕਿਸੇ ਜਿਹੜੇ ਆਨੇ ਬਹਾਨੇ ਚੰਡੀਗੜ੍ਹ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਜਿਹੜੀਆਂ ਸੰਸਥਾਵਾਂ ਪੰਜਾਬ ਨਾਲ ਜ਼ਿਆਦਾ ਸੰਬੰਧਿਤ ਨੇ, ਜਿਵੇਂ Panjab University ਹੈ, ਤੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਅਧੀਨ ਇਹਨੂੰ ਲੈਣਾ ਚਾਹੁੰਦੀਆਂ ਨੇ।
ਹੁਣ ਜਦੋਂ ਤੋਂ ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਆਈ ਹੈ, 10 ਸਾਲ ਤੋਂ ਉੱਪਰ ਸਮਾਂ ਹੋ ਗਿਆ, ਉਹ ਕਿਸੇ ਨਾ ਕਿਸੇ ਜਿਹੜੇ ਆਨੇ ਬਹਾਨੇ ਚੰਡੀਗੜ੍ਹ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਜਿਹੜੀਆਂ ਸੰਸਥਾਵਾਂ ਪੰਜਾਬ ਨਾਲ ਜ਼ਿਆਦਾ ਸੰਬੰਧਿਤ ਨੇ, ਜਿਵੇਂ Panjab University ਹੈ, ਤੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਅਧੀਨ ਉਹਨੂੰ ਲੈਣਾ ਚਾਹੁੰਦੀਆਂ ਨੇ।
ਕਦੇ ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ ਦਾ ਮਾਮਲਾ ਚੱਲਦਾ ਕਿ ਇਸ ਯੂਨੀਵਰਸਿਟੀ ਨੂੰ
ਕਦੇ ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ ਦਾ ਮਾਮਲਾ ਚੱਲਦਾ
ਹੂੰ
ਸੈਂਟਰਲ ਯੂਨੀਵਰਸਿਟੀ ਬਣਾਇਆ ਜਾਵੇ, ਤੇ ਉਹ ਵੀ ਕਾਫੀ ਚਿਰ ਚੱਲਦਾ ਰਿਹਾ ਤੇ ਅਧਿਆਪਕਾਂ ਨੇ ਵੀ ਕੀਤਾ, ਵਿਦਿਆਰਥੀਆਂ ਨੇ ਵੀ ਕੀਤਾ।
ਕਿ ਇਸ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਬਣਾਇਆ ਜਾਵੇ, ਤੇ ਉਹ ਵੀ ਕਾਫੀ ਚਿਰ ਚੱਲਦਾ ਰਿਹਾ ਤੇ ਅਧਿਆਪਕਾਂ ਨੇ ਵੀ ਕੀਤਾ, ਵਿਦਿਆਰਥੀਆਂ ਨੇ ਵੀ ਕੀਤਾ।
ਹੁਣ ਜਿਹੜੀਆਂ ਸੈਨੇਟ ਦੀਆਂ ਚੋਣਾਂ ਡਿਊ ਨੇ, ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਇਹਨਾਂ ਦੀ ਲੋੜ ਨਹੀਂ ਹੈ, ਸੈਨੇਟ ਦੀ ਜ਼ਰੂਰਤ ਨਹੀਂ ਹੈ।
ਹੁਣ ਜਿਹੜੀਆਂ ਸੈਨੇਟ ਦੀਆਂ ਚੋਣਾਂ ਡਿਊ ਨੇ, ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਇਹਨਾਂ ਦੀ ਲੋੜ ਨਹੀਂ ਹੈ, ਸੈਨੇਟ ਦੀ ਜ਼ਰੂਰਤ ਨਹੀਂ ਹੈ, ਇਸ ਤਰੀਕੇ ਦਾ ਜਿਹੜਾ ਨਵਾਂ ਰਜੀਮ, ਨਵਾਂ ਜਿਹੜਾ ਹੈਗਾ ਨਿਜ਼ਾਮ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਸ ਤਰੀਕੇ ਦਾ ਜਿਹੜਾ ਨਵਾਂ ਰਜੀਮ, ਨਵਾਂ ਜਿਹੜਾ ਹੈਗਾ ਨਿਜ਼ਾਮ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਉਹਦੇ ਤੇ ਵੀ ਵੱਖ-ਵੱਖ ਜਥੇਬੰਦੀਆਂ, ਖਾਸ ਕਰਕੇ ਵਿਦਿਆਰਥੀ ਜੋ ਜਥੇਬੰਦੀਆਂ ਨੇ, ਉਹ ਉਹਦੇ ਸਮੇਂ ਤੋਂ ਹੀ ਡਟੀਆਂ ਹੋਈਆਂ ਨੇ ਜਦੋਂ ਤੋਂ ਇਹ ਕਨਸੋ ਮਿਲੀ ਹੈ ਕਿ ਸੈਨੇਟ ਨੂੰ ਖਤਮ ਕਰਨ ਦੀ ਜਿਹੜੀ ਹੈ ਉਹ ਚਾਲ ਜਿਹੜੀ ਹੈ ਖੇਡੀ ਜਾ ਰਹੀ ਹੈ।
ਹੁਣ ਉਹਦੇ ਤੇ ਵੀ ਵੱਖ-ਵੱਖ ਜਥੇਬੰਦੀਆਂ, ਖਾਸ ਕਰਕੇ ਵਿਦਿਆਰਥੀ ਜੋ ਜਥੇਬੰਦੀਆਂ, ਉਹ ਉਹਦੇ ਸਮੇਂ ਤੋਂ ਹੀ ਡਟੀਆਂ ਹੋਈਆਂ ਨੇ ਜਦੋਂ ਤੋਂ ਇਹ ਕਨਸੋ ਮਿਲੀ ਹੈ ਕਿ ਸੈਨੇਟ ਨੂੰ ਖਤਮ ਕਰਨ ਦੀ ਜਿਹੜੀ ਹੈ ਉਹ ਚਾਲ ਜਿਹੜੀ ਹੈ ਖੇਡੀ ਜਾ ਰਹੀ ਹੈ।
ਸੋ ਇਹਦੇ ਤੇ ਅਜੇ ਤੱਕ ਕੋਈ ਵੀ ਜਿਹੜੀ ਵਰਸ਼ਨ, ਨਾ ਤਾਂ ਯੂਨੀਵਰਸਿਟੀ ਦੇ ਜੋ ਚਾਂਸਲਰ ਨੇ, ਜੋ ਸਾਡੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ, ਉਹ ਇਸ ਯੂਨੀਵਰਸਿਟੀ ਦੇ ਚਾਂਸਲਰ ਨੇ,
ਸੋ ਇਹਦੇ ਤੇ ਅਜੇ ਤੱਕ ਕੋਈ ਵੀ ਜਿਹੜੀ ਵਰਸ਼ਨ, ਨਾ ਤਾਂ ਯੂਨੀਵਰਸਿਟੀ ਦੇ ਜੋ ਚਾਂਸਲਰ ਨੇ, ਜੋ ਸਾਡੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਉਹ ਇਸ ਯੂਨੀਵਰਸਿਟੀ ਦੇ
ਹਾਂਜੀ।
ਨਾ ਉਹਨਾਂ ਵੱਲੋਂ ਨਾ ਵਾਈਸ ਚਾਂਸਲਰ ਵੱਲੋਂ।
ਚਾਂਸਲਰ ਨੇ, ਨਾ ਉਹਨਾਂ ਵੱਲੋਂ ਨਾ ਵਾਈਸ ਚਾਂਸਲਰ ਵੱਲੋਂ।
ਠੀਕ ਹੈ, ਵਾਈਸ ਚਾਂਸਲਰ ਗੱਲਬਾਤ ਲਈ ਕਹਿ ਦਿੰਦੇ ਆ ਕਿ ਆ ਜਾਓ ਗੱਲਬਾਤ ਕਰਦੇ ਹਾਂ, ਫਿਰ ਜਿਹੜਾ ਹੈ ਉਹ ਮੁੱਦਾ ਫੇਰ ਪਰੇ ਵਿਸਾਰ ਦਿੱਤਾ ਜਾਂਦਾ ਹੈ।
ਠੀਕ ਹੈ, ਵਾਈਸ ਚਾਂਸਲਰ ਗੱਲਬਾਤ ਲਈ ਕਹਿ ਦਿੰਦੇ ਆ ਕਿ ਆ ਜਾਓ ਗੱਲਬਾਤ ਕਰਦੇ ਹਾਂ, ਫਿਰ ਜਿਹੜਾ ਹੈ ਉਹ ਮੁੱਦਾ ਫੇਰ ਪਰੇ ਵਿਸਾਰ ਦਿੱਤਾ ਜਾਂਦਾ।
ਤੇ ਇਹਦੇ ਤੇ ਲਗਾਤਾਰ ਜਿਹੜੇ ਹੈ ਵਿਦਿਆਰਥੀਆਂ ਦਾ ਜਿਹੜਾ ਸੰਘਰਸ਼ ਹੈ, ਅੰਦੋਲਨ ਚੱਲ ਰਿਹਾ।
ਤੇ ਇਹਦੇ ਤੇ ਲਗਾਤਾਰ ਜਿਹੜੇ ਹੈ ਵਿਦਿਆਰਥੀਆਂ ਦਾ ਜਿਹੜਾ ਸੰਘਰਸ਼ ਹੈ, ਅੰਦੋਲਨ ਚੱਲ ਰਿਹਾ।
ਜਿਹੜੀ ਗੱਲ ਜੀ ਤੁਸੀਂ ਗੱਲ ਕੀਤੀ ਹੈ ਕਿ ਹੁਣ ਇਹ ਮੁੱਦਾ ਜਿਹੜਾ ਪੋਲੀਟੀਕਲ ਬਣ ਗਿਆ, ਪਹਿਲੀ ਗੱਲ ਤਾਂ ਇਹ ਕਿ ਚੋਣਾਂ ਜਿੱਥੇ ਆ ਗਈਆਂ ਉਹ ਪੋਲੀਟੀਕਲ ਹੀ ਹੁੰਦਾ, ਤੇ
ਜਿਹੜੀ ਗੱਲ ਜੀ ਤੁਸੀਂ ਗੱਲ ਕੀਤੀ ਹੈ ਕਿ ਹੁਣ ਇਹ ਮੁੱਦਾ ਜਿਹੜਾ ਪੋਲੀਟੀਕਲ ਬਣ ਗਿਆ, ਪਹਿਲੀ ਗੱਲ ਤਾਂ ਇਹ ਕਿ ਚੋਣਾਂ ਜਿੱਥੇ ਆ ਗਈਆਂ ਉਹ ਪੋਲੀਟੀਕਲ ਹੀ ਹੁੰਦਾ, ਤੇ
ਹੂੰ
ਰਾਜਨੀਤੀ ਤੇ ਚੋਣਾਂ ਇਹ ਆਪਸ ਦੇ ਵਿੱਚ ਦੋਨੇ ਜੁੜੀਆਂ ਹੋਈਆਂ ਗੱਲ ਹੈ।
ਰਾਜਨੀਤੀ ਤੇ ਚੋਣਾਂ ਇਹ ਆਪਸ ਦੇ ਵਿੱਚ ਦੋਨੇ ਜੁੜੀਆਂ ਹੋਈਆਂ ਗੱਲ ਹੈ।
ਚੋਣਾਂ ਭਾਵੇਂ ਕਿਸੇ ਵੀ ਹੋਣ, ਭਾਵੇਂ ਕੋਆਪਰੇਟਿਵ ਅਦਾਰੇ ਦੀਆਂ ਹੋਣ, ਭਾਵੇਂ ਯੂਨੀਵਰਸਿਟੀ ਦੀਆਂ ਸਟੂਡੈਂਟਸ ਦੀਆਂ ਹੋਣ, ਤੇ ਭਾਵੇਂ ਸਾਡੀਆਂ ਅਸੈਂਬਲੀ ਪਾਰਲੀਮੈਂਟ ਦੀਆਂ ਚੋਣਾਂ।
ਚੋਣਾਂ ਭਾਵੇਂ ਕਿਸੇ ਵੀ ਹੋਣ, ਭਾਵੇਂ ਕੋਆਪਰੇਟਿਵ ਅਦਾਰੇ ਦੀਆਂ ਹੋਣ, ਭਾਵੇਂ ਯੂਨੀਵਰਸਿਟੀ ਦੀਆਂ ਸਟੂਡੈਂਟਸ ਦੀਆਂ ਹੋਣ, ਤੇ ਭਾਵੇਂ ਸਾਡੀਆਂ ਅਸੈਂਬਲੀ ਪਾਰਲੀਮੈਂਟ ਦੀਆਂ ਹੋਣ।
ਹੂੰ ਹੂੰ
ਹੁਣ ਇਹਦੇ ਵਿੱਚ ਸਾਰੀਆਂ ਧਿਰਾਂ ਇਸ ਗੱਲ ਤੇ ਲੱਗੀਆਂ ਹੋਈਆਂ, ਇਕੱਲਾ ਬੀਜੇਪੀ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਆ ਚੁੱਕੇ ਨੇ, ਵਿਦਿਆਰਥੀਆਂ ਦੇ ਨਾਲ ਧਰਨੇ ਤੇ ਬੈਠ ਚੁੱਕੇ ਨੇ, ਤੇ ਵੱਖ-ਵੱਖ ਸਮੇਂ ਤੇ ਉਹ ਇਹ ਕਾਰਵਾਈ ਕਰਦੇ ਰਹਿੰਦੇ ਆ।
ਹੁਣ ਇਹਦੇ ਵਿੱਚ ਸਾਰੀਆਂ ਧਿਰਾਂ ਇਸ ਗੱਲ ਤੇ ਲੱਗੀਆਂ ਹੋਈਆਂ, ਇਕੱਲਾ ਬੀਜੇਪੀ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਆ ਚੁੱਕੇ ਨੇ, ਵਿਦਿਆਰਥੀਆਂ ਦੇ ਨਾਲ ਧਰਨੇ ਤੇ ਬੈਠ ਚੁੱਕੇ ਨੇ, ਤੇ ਵੱਖ-ਵੱਖ ਸਮੇਂ ਤੇ ਉਹ ਇਹ ਕਰਦੇ ਰਹਿੰਦੇ ਆ।
ਹੁਣ ਪਤਾ ਲੱਗਿਆ ਕਿ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਉਹ ਵੀ ਆਏ ਨੇ, ਉਹਨਾਂ ਨੇ ਵੀ ਹਾ ਦਾ ਨਾਅਰਾ ਮਾਰਿਆ।
ਹੁਣ ਪਤਾ ਲੱਗਿਆ ਕਿ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਵੀ ਆਏ, ਉਹਨਾਂ ਨੇ ਵੀ ਹਾ ਦਾ ਨਾਅਰਾ ਮਾਰਿਆ।
ਇਸ ਤੋਂ ਪਹਿਲਾਂ ਵੀ ਅਕਾਲੀ ਲੀਡਰ ਇੱਥੇ ਹੋ ਕੇ ਗਏ ਨੇ, ਜਿਹੜੀ ਅਕਾਲੀ ਦਲ ਦੀ
ਇਸ ਤੋਂ ਪਹਿਲਾਂ ਵੀ ਅਕਾਲੀ ਲੀਡਰ ਇੱਥੇ ਹੋ ਕੇ ਗਏ ਨੇ, ਜਿਹੜੀ ਅਕਾਲੀ
ਕਾਂਗਰਸੀ ਲੀਡਰ ਵੀ ਆਏ ਨੇ ਜੀ।
ਦੂਜੀ ਸਪਲਿਟ ਦਾ ਜਿਹੜਾ, ਹਾਂਜੀ, ਤੇ ਉਹਨਾਂ ਦੇ ਲੀਡਰ ਵੀ ਆ ਕੇ ਗਏ ਨੇ, ਕਾਂਗਰਸ ਵਾਲੇ ਵੀ ਆ ਕੇ ਗਏ ਨੇ, ਆਮ ਆਦਮੀ ਪਾਰਟੀ ਵਾਲੇ ਵੀ ਆ ਕੇ ਗਏ ਨੇ।
ਦਲ ਦੀ ਸਪਲਿਟ ਭਰਾ ਜਿਹੜਾ, ਹਾਂਜੀ, ਤੇ ਉਹਨਾਂ ਦੇ ਲੀਡਰ ਵੀ ਆ ਕੇ ਗਏ ਨੇ, ਕਾਂਗਰਸ ਵਾਲੇ ਵੀ ਆ ਕੇ ਗਏ ਨੇ, ਆਮ ਆਦਮੀ ਪਾਰਟੀ ਵਾਲੇ ਵੀ ਆ ਕੇ ਗਏ।
ਹੁਣ ਅਸਲ ਦੇ ਵਿੱਚ
ਮੈਂ ਇੱਕ ਸਵਾਲ
ਹੁਣ ਅਸਲ ਦੇ ਵਿੱਚ
ਮੁੱਦਾ ਇਹ ਹੈ ਕਿ
ਤੁਹਾਨੂੰ ਜੀ ਸਵਾਲ ਵਿੱਚੋਂ ਲੈਂਦਾ ਰੋਕ ਕੇ ਕਿ ਇਹ ਚੋਣਾਂ ਕਰਵਾਉਣੀਆਂ ਕਿਸ ਨੇ?
ਮੁੱਦਾ ਇਹ ਹੈ ਕਿ
ਇਹ ਚੋਣਾਂ ਤਾਂ ਯੂਨੀਵਰਸਿਟੀ ਨੇ ਕਰਾਉਣੀਆਂ ਨੇ ਨਾ ਜੀ।
ਇਹ ਚੋਣਾਂ ਤਾਂ ਯੂਨੀਵਰਸਿਟੀ ਨਹੀਂ ਕਰਾਉਣੀਆਂ ਨੇ ਨਾ ਜੀ,
ਅਸਲ ਦੇ ਵਿੱਚ
ਹੂੰ
ਅਸਲ ਦੇ ਵਿੱਚ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਚੋਣਾਂ, ਤੇ ਪਰ ਜੇ ਹੁਣ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨੂੰ, ਪ੍ਰਸ਼ਾਸਨ ਨੂੰ, ਖਾਸ ਕਰਕੇ ਵਾਈਸ ਚਾਂਸਲਰ ਅਸਲ ਦੇ ਵਿੱਚ ਕਸਟੋਡੀਅਨ ਨੇ, ਕਿਉਂਕਿ ਵਾਈਸ ਚਾਂਸਲਰ ਨੇ ਸਾਰਾ ਮਾਮਲੇ ਦੇਖਣੇ ਹੁੰਦੇ ਆ,
ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਚੋਣਾਂ ਕਰਾਉਣੀਆਂ, ਤੇ ਪਰ ਜੇ ਹੁਣ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨੂੰ, ਪ੍ਰਸ਼ਾਸਨ ਨੂੰ, ਖਾਸ ਕਰਕੇ ਵਾਈਸ ਚਾਂਸਲਰ ਅਸਲ ਦੇ ਵਿੱਚ ਕਸਟੋਡੀਅਨ ਨੇ, ਕਿਉਂਕਿ ਵਾਈਸ ਚਾਂਸਲਰ ਨੇ ਸਾਰਾ ਮਾਮਲੇ ਦੇਖਣੇ ਹੁੰਦੇ ਆ, ਜੇ ਉਹਨਾਂ ਨੂੰ
ਹੂੰ
ਜੇ ਉਹਨਾਂ ਨੂੰ ਉੱਪਰੋਂ ਇਹ ਹੁਕਮ ਹੈ ਤੇ ਕਿ ਇਹ ਚੋਣਾਂ ਜਿਹੜੀਆਂ ਹੈ ਡਿਲੇ ਹੋ ਜਾਣ, ਨਾ ਕਰਵਾਈਆਂ ਜਾਣ, ਤੇ ਫਿਰ ਉਹ ਜਿਹੜਾ ਹੈ ਆਨਾਕਾਨੀ ਕਰਦੇ ਰਹਿਣ।
ਉੱਪਰੋਂ ਇਹ ਹੁਕਮ ਹੈ ਤੇ ਕਿ ਇਹ ਚੋਣਾਂ ਜਿਹੜੀਆਂ ਹੈ ਡਿਲੇ ਹੋ ਜਾਣ, ਨਾ ਕਰਵਾਈਆਂ ਜਾਣ, ਤੇ ਫਿਰ ਉਹ ਜਿਹੜਾ ਹੈ ਆਨਾਕਾਨੀ ਕਰਦੇ ਰਹਿਣਗੇ। ਦੂਜੀ ਸਮੱਸਿਆ ਇਹ ਹੈ ਸਭ ਤੋਂ ਵੱਡੀ ਪੰਜਾਬ ਯੂਨੀਵਰਸਿਟੀ ਦੀ।
ਦੂਜੀ ਸਮੱਸਿਆ ਇਹ ਹੈ ਸਭ ਤੋਂ ਵੱਡੀ Punjab university.
Punjab University Punjab ਦੀ university ਹੈ, ਚੰਡੀਗੜ੍ਹ ਯੂਟੀ ਨੂੰ ਛੱਡ ਕੇ ਬਾਕੀ ਪੰਜਾਬ ਦੇ ਕਾਲਜ ਇਹਦੇ ਨਾਲ ਅਫੀਲੀਏਟਡ ਨੇ।
Punjab university Punjab ਦੀ ਯੂਨੀਵਰਸਿਟੀ ਹੈ, ਚੰਡੀਗੜ੍ਹ ਯੂਟੀ ਨੂੰ ਛੱਡ ਕੇ ਬਾਕੀ ਪੰਜਾਬ ਦੇ ਕਾਲਜ ਇਹਦੇ ਨਾਲ ਅਫੀਲੀਏਟਡ,
ਸਭ ਤੋਂ ਜਿਹੜੇ ਵੱਡੇ
ਜੀ।
ਸਭ ਤੋਂ ਜਿਹੜੇ ਵੱਡੇ ਜ਼ਿਲ੍ਹੇ ਨੇ, ਪੁਰਾਣੇ ਜ਼ਿਲ੍ਹੇ, ਭਾਵੇਂ ਉਹ ਲੁਧਿਆਣਾ ਹੋਵੇ, ਭਾਵੇਂ ਉਹ
ਜ਼ਿਲ੍ਹੇ ਨੇ, ਪੁਰਾਣੇ ਜ਼ਿਲ੍ਹੇ ਨੇ, ਭਾਵੇਂ ਉਹ ਲੁਧਿਆਣਾ ਹੋਵੇ, ਭਾਵੇਂ ਉਹ ਫਿਰੋਜ਼ਪੁਰ ਹੋਵੇ ਤੇ
ਹੂੰ
ਫਿਰੋਜ਼ਪੁਰ ਹੋਵੇ ਤੇ
ਮੁਕਤਸਰ ਸਾਹਿਬ ਹੋਵੇ, ਹੁਸ਼ਿਆਰਪੁਰ
ਮੁਕਤਸਰ ਹੋਵੇ ਜੀ।
ਮੁਕਤਸਰ ਸਾਹਿਬ ਹੋਵੇ, ਹੁਸ਼ਿਆਰਪੁਰ ਹੋਵੇ, ਉਹ ਸਾਰੇ ਜ਼ਿਲ੍ਹਿਆਂ ਦੇ ਕਾਲਜ ਇਹਦੇ ਨਾਲ ਅਫੀਲੀਏਟਡ ਨੇ।
ਹੋਵੇ, ਉਹ ਸਾਰੇ ਜ਼ਿਲ੍ਹਿਆਂ ਦੇ ਕਾਲਜ ਇਹਦੇ ਨਾਲ ਅਫੀਲੀਏਟਡ ਨੇ। ਤੇ ਇਸ ਕਰਕੇ ਇੱਕ ਤਰੀਕੇ ਦੀ ਇਹ ਪੰਜਾਬ ਨੂੰ ਹੀ ਰਿਪਰੈਜ਼ੈਂਟ ਕਰਦੀ ਹੈ।
ਤੇ ਇਸ ਕਰਕੇ ਇੱਕ ਤਰੀਕੇ ਦੀ ਇਹ ਪੰਜਾਬ ਨੂੰ ਹੀ ਰਿਪਰੈਜ਼ੈਂਟ ਕਰਦਾ, ਪਰ ਪੰਜਾਬ ਸਰਕਾਰ ਦਾ ਇਹਦੇ ਤੇ ਉਸ ਤਰੀਕੇ ਦਾ ਜਿਹੜਾ ਹੈਗਾ ਦਖਲ ਨਹੀਂ ਹੈ ਜਿਸ ਤਰ੍ਹਾਂ
ਪਰ ਪੰਜਾਬ ਸਰਕਾਰ ਦਾ ਇਹਦੇ ਤੇ ਉਸ ਤਰੀਕੇ ਦਾ ਜਿਹੜਾ ਹੈਗਾ ਦਖਲ ਨਹੀਂ ਹੈ ਜਿਸ ਤਰ੍ਹਾਂ ਦੂਸਰੀਆਂ ਯੂਨੀਵਰਸਿਟੀ ਦੇ ਵਿੱਚ ਹੈ।
ਹੂੰ
ਦੂਸਰੀਆਂ ਯੂਨੀਵਰਸਿਟੀ ਦੇ ਵਿੱਚ ਹੈ।
ਭਾਵੇਂ ਇੱਥੇ ਵਾਈਸ ਚਾਂਸਲਰ ਲਾਉਣ ਦਾ ਮੁੱਦਾ ਹੋਵੇ, ਉਹ ਵੀ ਕੇਂਦਰ ਨੇ ਦੇਖਣਾ, ਤੇ ਭਾਵੇਂ ਹੋਰ ਇਹੋ ਜਿਹੇ ਜਿਹੜੇ ਅਹਿਮ ਮਸਲੇ ਜਿਵੇਂ ਚੋਣਾਂ ਦਾ ਮਸਲਾ ਹੈ।
ਭਾਵੇਂ ਇੱਥੇ ਵਾਈਸ ਚਾਂਸਲਰ ਲਾਉਣ ਦਾ ਮੁੱਦਾ ਹੋਵੇ, ਉਹ ਵੀ ਕੇਂਦਰ ਨੇ ਦੇਖਣਾ, ਤੇ ਭਾਵੇਂ ਹੋਰ ਇਹੋ ਜਿਹੇ ਜਿਹੜੇ ਅਹਿਮ ਮਸਲੇ ਜਿਵੇਂ ਚੋਣਾਂ ਦਾ ਮਸਲਾ ਹੈ।
ਇਸ ਕਰਕੇ ਇਹ ਬੜੀ ਜਿਹੜੀ ਹੈ ਇਹਦਾ ਕਮਾਲ ਦਾ ਸਟੇਟਸ ਹੈ।
ਇਸ ਕਰਕੇ ਬੜੀ ਜਿਹੜੀ ਹੈ ਇਹਦਾ ਕਮਾਲ ਦਾ ਸਟੇਟਸ ਹੈ।
ਪਿੱਛੇ ਜੇ ਇੱਕ ਨਵੀਂ ਜਿਹੜੀ ਸੀ ਖੇਡ ਖੇਡਣੀ ਸ਼ੁਰੂ ਕੀਤੀ ਬੀਜੇਪੀ ਨੇ ਕਿ ਹਰਿਆਣੇ ਦੇ ਕਾਲਜ ਇਹਦੇ ਨਾਲ ਜੋੜੇ ਜਾਣ।
ਪਿੱਛੇ ਜੇ ਇੱਕ ਨਵੀਂ ਜਿਹੜੀ ਸੀ ਖੇਡ ਖੇਡਣੀ ਸ਼ੁਰੂ ਕੀਤੀ ਕਿ ਹਰਿਆਣੇ ਦੇ ਕਾਲਜ ਇਹਦੇ ਨਾਲ ਜੋੜੇ ਜਾਣ।
ਹਾਲਾਂਕਿ ਜਦੋਂ 1966 ਦੇ
ਹੂੰ
ਹਾਲਾਂਕਿ ਜਦੋਂ 1966 ਦੇ ਵਿੱਚ ਤਕਸੀਮ ਹੋਈ ਹੈ, ਉਸ ਤੋਂ ਕੁਝ ਸਮਾਂ ਤੱਕ ਹਰਿਆਣਾ ਦੇ ਕਾਲਜ ਰਹੇ ਇਹਦੇ ਨਾਲ।
ਵਿੱਚ ਜਦੋਂ ਤਕਸੀਮ ਹੋਈ ਹੈ, ਉਸ ਤੋਂ ਕੁਝ ਸਮਾਂ ਤੱਕ ਹਰਿਆਣਾ ਦੇ ਕਾਲਜ ਰਹੇ ਇਹਦੇ ਨਾਲ। ਉਸ ਤੋਂ ਬਾਅਦ ਜਦੋਂ ਕੁਰੂਕਸ਼ੇਤਰ
ਜੀ।
ਉਸ ਤੋਂ ਬਾਅਦ ਜਦੋਂ ਕੁਰੂਕਸ਼ੇਤਰ ਯੂਨੀਵਰਸਿਟੀ ਬਣੀ ਹੈ ਤੇ ਉਹ ਕਿਹਾ ਕਿ ਜਿਹੜੇ ਹਰਿਆਣਾ ਦੇ ਕਾਲਜ ਨੇ ਉਹ ਉੱਧਰ ਜਾਣ, ਕਿਉਂਕਿ ਇਹਦਾ ਜਿਹੜਾ ਰੈਵਨਿਊ ਹੈ ਉਹ ਕਾਲਜਾਂ ਦੇ ਉੱਪਰ ਕਾਫੀ ਨਿਰਭਰ ਕਰਦਾ, ਵਿਦਿਆਰਥੀਆਂ ਦੇ ਦਾਖਲੇ, ਵਿਦਿਆਰਥੀਆਂ ਤੋਂ ਫੰਡ ਲੈਣੇ, ਹੋਰ ਇਹ ਸਾਰਾ ਕੁਛ।
ਯੂਨੀਵਰਸਿਟੀ ਬਣੀ ਹੈ ਤੇ ਉਹ ਕਿਹਾ ਕਿ ਜਿਹੜੇ ਹਰਿਆਣਾ ਦੇ ਕਾਲਜ ਨੇ ਉਹ ਉੱਧਰ ਜਾਣ, ਕਿਉਂਕਿ ਇਹਦਾ ਜਿਹੜਾ ਰੈਵਨਿਊ ਹੈ ਉਹ ਕਾਲਜਾਂ ਦੇ ਉੱਪਰ ਕਾਫੀ ਨਿਰਭਰ ਕਰਦਾ ਹੈ, ਵਿਦਿਆਰਥੀਆਂ ਦੇ ਦਾਖਲੇ, ਵਿਦਿਆਰਥੀਆਂ ਤੋਂ ਫੰਡਸ ਲੈਣੇ, ਹੋਰ ਇਹ ਸਾਰਾ ਕੁਝ। ਤੇ ਹੁਣ ਦੁਬਾਰਾ ਫਿਰ ਕਿਹਾ ਜਾ ਰਿਹਾ ਕਿ ਹਰਿਆਣਾ ਦੇ ਕਾਲਜ ਇਹਦੇ ਨਾਲ ਜੁੜ ਜਾਣ।
ਤੇ ਹੁਣ ਦੁਬਾਰਾ ਫਿਰ ਕਿਹਾ ਜਾ ਰਿਹਾ ਕਿ ਹਰਿਆਣਾ ਦੇ ਨਾਲ, ਹਰਿਆਣਾ ਦੇ ਕਾਲਜ ਦੇ ਨਾਲ ਜੁੜੇ ਜਾਣ।
ਇੱਕ ਤਰੀਕੇ ਨਾਲ ਕਿ ਇਹਨੂੰ ਵੀ ਦੁਬਾਰਾ ਜਿਵੇਂ ਹੋਰ ਕਈ ਇੰਸਟੀਟਿਊਸ਼ਨ ਇੱਦਾਂ ਦੀਆਂ ਨੇ ਜਿੱਥੇ ਪੰਜਾਬ ਤੇ ਹਰਿਆਣਾ ਦਾ ਜਿਹੜਾ 60-40 ਦੀ ਰੇਸ਼ੋ ਦਾ ਹਿੱਸਾ ਹੈ।
ਇੱਕ ਤਰੀਕੇ ਨਾਲ ਕਿ ਇਹਨੂੰ ਵੀ ਦੁਬਾਰਾ ਜਿਵੇਂ ਹੋਰ ਕਈ ਇੰਸਟੀਟਿਊਸ਼ਨ ਇੱਦਾਂ ਦੀਆਂ ਨੇ ਜਿੱਥੇ ਪੰਜਾਬ ਤੇ ਹਰਿਆਣਾ ਦਾ ਜਿਹੜਾ 60-40 ਦੀ ਰੇਸ਼ੋ ਦਾ ਹਿੱਸਾ,
ਤੇ ਹੁਣ ਇਹਦੇ 'ਚ ਵੀ
ਹੂੰ
ਤੇ ਹੁਣ ਇਹਦੇ 'ਚ ਵੀ ਇਹ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੋਂ ਇਕੱਲਾ ਇੱਥੇ ਹੀ ਬਸ ਨਹੀਂ, ਪਿੱਛੇ ਹਿਮਾਚਲ ਪ੍ਰਦੇਸ਼ ਨੇ ਵੀ ਇਹ ਕਿਹਾ ਕਿ ਕਿਉਂਕਿ ਹਿਮਾਚਲ ਦੇ ਬਹੁਤ ਸਾਰੇ ਵਿਦਿਆਰਥੀ ਇੱਥੇ ਪੜ੍ਹਦੇ ਨੇ, ਵਿਦਿਆਰਥੀ
ਇੱਥੋਂ ਇਕੱਲਾ ਇੱਥੇ ਹੀ ਬਸ ਨਹੀਂ, ਪਿੱਛੇ ਹਿਮਾਚਲ ਪ੍ਰਦੇਸ਼ ਨੇ ਵੀ ਇਹ ਕਿਹਾ ਕਿ ਕਿਉਂਕਿ ਹਿਮਾਚਲ ਦੇ ਬਹੁਤ ਸਾਰੇ ਵਿਦਿਆਰਥੀ ਇੱਥੇ ਪੜ੍ਹਦੇ ਨੇ,
ਜੀ।
ਜਥੇਬੰਦੀਆਂ ਵੀ ਨੇ ਹਿਮਾਚਲ ਨਾਲ ਸੰਬੰਧਿਤ, ਤੇ ਕਿ
ਵਿਦਿਆਰਥੀ ਜਥੇਬੰਦੀਆਂ ਵੀ ਨੇ ਹਿਮਾਚਲ ਨਾਲ ਸੰਬੰਧਿਤ,
ਹੂੰ
ਹਿਮਾਚਲ ਦਾ ਹਿੱਸਾ ਵੀ ਇਹਦੇ ਚ ਪਾਇਆ ਜਾਵੇ।
ਤੇ ਕਿ ਹਿਮਾਚਲ ਦਾ ਹਿੱਸਾ ਵੀ ਇਹਦੇ 'ਚ ਪਾਇਆ ਜਾਵੇ।
ਸੋ ਇੱਕ ਤਰੀਕੇ ਦੀ ਇਹ ਹੈ ਕਿ ਪੰਜਾਬ ਦੇ ਇਹਨੂੰ ਜਿਹੜਾ ਹੈਗਾ ਉਹਦੇ ਤੋਂ ਕੱਢਣੇ, ਅਧਿਕਾਰ ਖੇਤਰ ਤੋਂ ਕੱਢਣ ਦੀ ਸਾਰੀ ਗੱਲ।
ਸੋ ਇੱਕ ਤਰੀਕੇ ਦੀ ਇਹ ਹੈ ਕਿ ਪੰਜਾਬ ਦੇ ਇਹਨੂੰ ਜਿਹੜਾ ਹੈਗਾ ਕੱਢਣੇ, ਅਧਿਕਾਰ ਖੇਤਰ ਤੋਂ ਕੱਢਣ ਦੀ ਸਾਰੀ ਗੱਲ।
ਹੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜੇ ਇਸੇ ਤਰ੍ਹਾਂ ਦਬਾਅ ਬਣਿਆ ਰਿਹਾ, ਪੰਜਾਬ ਦੀਆਂ ਸਾਰੀ ਰਾਜਸੀ ਧਿਰਾਂ ਜਿਹੜੀਆਂ ਇਕੱਠੇ ਹੋ ਕੇ ਦਬਾਅ ਬਣਾਉਣਗੀਆਂ, ਕੀ ਲੱਗਦਾ ਕਿ ਜਲਦੀ ਇਹ ਸੰਭਾਵਨਾ ਹੈ ਚੋਣਾਂ ਹੋਣ ਦੀ ਜਾਂ ਮਸਲਾ ਜਿਉਂ ਦਾ ਤਿਉਂ ਹੀ ਬਣਿਆ ਰਹੇਗਾ?
ਨਹੀਂ, ਦੇਖੋ, ਨੀਤ ਤੇ ਨੀਤੀ ਤੇ ਨਿਰਭਰ ਕਰਦਾ ਕਿ ਕੇਂਦਰ ਦੀ ਨੀਤ ਕੀ ਹੈ, ਇਹਨੂੰ ਉਲਝਾਉਣਾ ਚਾਹੁੰਦੀ ਹੈ ਹੋਰ ਜਾਂ ਇਹਨੂੰ ਹੋਰ ਜਿਹੜਾ ਵਿਰਾਟ ਰੂਪ ਦੇਣਾ ਚਾਹੁੰਦੀ ਹੈ।
ਨਹੀਂ, ਦੇਖੋ, ਨੀਤ ਤੇ ਨੀਤੀ ਤੇ ਨਿਰਭਰ ਕਰਦਾ ਕਿ ਕੇਂਦਰ ਦੀ ਨੀਤ ਕੀ ਹੈ, ਇਹਨੂੰ ਉਲਝਾਉਣਾ ਚਾਹੁੰਦੀ ਹੈ ਹੋਰ ਜਾਂ ਇਹਨੂੰ ਹੋਰ ਜਿਹੜਾ ਵਿਰਾਟ ਰੂਪ ਦੇਣਾ ਚਾਹੁੰਦੀ ਹੈ।
ਕਿਉਂਕਿ
ਹੂੰ
ਕਿਉਂਕਿ ਵਿਦਿਆਰਥੀਆਂ ਦਾ ਕੀ ਹੈ, ਵਿਦਿਆਰਥੀ ਤਾਂ ਇਹਨੂੰ ਹੋਰ ਅੱਗੇ ਲਿਜਾ ਸਕਦੇ ਆ,
ਵਿਦਿਆਰਥੀਆਂ ਦਾ ਕੀ ਹੈ, ਵਿਦਿਆਰਥੀ ਤਾਂ ਇਹਨੂੰ ਹੋਰ ਅੱਗੇ ਲਿਜਾ ਸਕਦੇ ਆ। ਤੇ ਵਿਦਿਆਰਥੀਆਂ ਦਾ ਅਸੀਂ
ਹੂੰ
ਤੇ ਵਿਦਿਆਰਥੀਆਂ ਦਾ ਅਸੀਂ ਸੰਘਰਸ਼ ਦੇਖੇ ਨੇ ਪੰਜਾਬ ਦੇ ਵਿੱਚ, ਅਸੀਂ ਖੁਦ ਸ਼ਾਮਲ ਰਹੇ ਹਾਂ
ਸੰਘਰਸ਼ ਦੇਖੇ ਨੇ ਪੰਜਾਬ ਦੇ ਵਿੱਚ, ਅਸੀਂ ਖੁਦ ਸ਼ਾਮਲ ਰਹੇ ਹਾਂ ਉਹਨਾਂ ਅੰਦੋਲਨਾਂ ਦੇ ਵਿੱਚ ਜਿਹੜਾ ਸਿਰੇ ਤੱਕ
ਜੀ।
ਉਹਨਾਂ ਅੰਦੋਲਨਾਂ ਦੇ ਵਿੱਚ ਜਿਹੜਾ ਸਿਰੇ ਤੱਕ ਜਾਂਦੇ ਸੀ, ਕਈ ਵਾਰੀ ਹਿੰਸਕ ਰੂਪ ਧਾਰਨ ਕਰ ਜਾਂਦੇ ਸੀ।
ਜਾਂਦੇ ਸੀ, ਕਈ ਵਾਰੀ ਹਿੰਸਕ ਰੂਪ ਧਾਰਨ ਕਰ ਜਾਂਦੇ ਸੀ। ਮੇਰਾ ਖਿਆਲ ਹੈ ਕਿ ਇਹ
ਹੂੰ
ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ।
ਸਰਕਾਰਾਂ ਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਜਿਹੜੇ ਇੱਕ
ਜਿਹੜੇ
ਜੀ।
ਡੈਮੋਕ੍ਰੈਟਿਕ ਅਦਾਰੇ ਹੈ, ਉਹਨਾਂ ਦੇ ਉੱਪਰ ਇੱਕ ਡੈਮੋਕ੍ਰੈਟਿਕ ਅਥਾਰਟੀ ਹੈ ਚੁਣੀ ਹੋਈ, ਤੇ ਉਹਨੂੰ ਬਰਕਰਾਰ ਰੱਖਣਾ ਚਾਹੀਦਾ।
ਇੱਕ ਡੈਮੋਕ੍ਰੈਟਿਕ ਅਦਾਰੇ ਹੈ, ਉਹਨਾਂ ਦੇ ਉੱਪਰ ਇੱਕ ਡੈਮੋਕ੍ਰੈਟਿਕ ਅਥਾਰਟੀ ਹੈ ਚੁਣੀ ਹੋਈ, ਤੇ ਉਹਨੂੰ ਬਰਕਰਾਰ ਰੱਖਣਾ ਚਾਹੀਦਾ।
ਇਹਨੂੰ ਇੱਕ ਕਿਸਮ ਦੀ ਇਹਨੂੰ ਜਿਹੜੀ ਹੈ ਅਥਾਰਟੇਰੀਅਨ ਜਿਹੜੀ ਹੈ ਉਹ ਸਟੇਟ ਇੱਦਾਂ ਦਾ ਨਹੀਂ ਬਣਾਉਣਾ ਚਾਹੀਦਾ।
ਇਹਨੂੰ ਇੱਕ ਕਿਸਮ ਦੀ ਇਹਨੂੰ ਜਿਹੜੀ ਹੈ ਅਥਾਰਟੇਰੀਅਨ ਜਿਹੜੀ ਹੈ ਉਹ ਸਟੇਟ ਇੱਦਾਂ ਦਾ ਨਹੀਂ ਬਣਾਉਣਾ ਚਾਹੀਦਾ।
ਜੀ। ਸੋ ਜਾਂਦੇ ਜਾਂਦੇ ਇੱਕ ਸਵਾਲ ਹੋਰ ਤੁਹਾਡੇ ਨਾਲ ਕਿਸਾਨਾਂ ਨਾਲ ਜੁੜੇ ਆ। Sarwan singh pandher ਪੀਸੀ ਕਰਦੇ ਨੇ, ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲੀ ਹੋਈ ਹੈ ਤੇ ਪੰਜਾਬ ਸਰਕਾਰ ਨੇ ਹੀ jagjit singh dallewal ਨੂੰ ਹਿਰਾਸਤ 'ਚ ਲਿਆ ਤੇ ਸੁਖਜੀਤ ਸਿੰਘ ਉਹਨਾਂ ਦੀ ਜਗ੍ਹਾ ਹੁਣ ਮਨ ਵਰਤ ਤੇ ਬੈਠ ਰਹੇ ਨੇ। ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੂੰ jagjit singh dallewal ਦੇ ਮਨ ਵਰਤ ਤੇ ਇੰਨਾ ਡਰ ਕਿਉਂ? ਇੱਕ ਇਹ ਅਹਿਮ ਸਵਾਲ ਤੁਹਾਡੇ ਕੋਲੋਂ। ਤੇ ਦੂਸਰਾ ਇਹ ਹੈ ਕਿ ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦਾ ਜਿਹੜਾ ਸੰਘਰਸ਼ ਆ ਰਿਹਾ ਓਵਰਆਲ, ਇਸ ਨੂੰ ਕਿਵੇਂ ਵੇਖ ਰਹੇ ਹੋ?
ਇਹ ਬੜਾ ਨਾ ਇੱਕ ਬੱਲ ਜੀ ਬੜੀ ਟੇਢੀ ਗੱਲ ਹੈ ਇਹ ਜਿਹੜਾ ਇਹ ਅੰਦੋਲਨ ਹੈ,
ਇਹ ਬੜਾ ਨਾ ਇੱਕ ਗੱਲ ਜੀ ਬੜੀ ਟੇਢੀ ਗੱਲ ਹੈ ਜਿਹੜਾ ਇਹ ਅੰਦੋਲਨ,
ਹੂੰ
ਕਿਉਂਕਿ ਕਿਸਾਨਾਂ ਦਾ ਜਿਹੜਾ ਅੰਦੋਲਨ ਦਿੱਲੀ ਦੇ ਆਲੇ ਦੁਆਲੇ ਚੱਲਿਆ, ਉਦੋਂ ਤੋਂ ਇੱਕ ਵੱਡੀ ਕਾਮਯਾਬੀ ਮਿਲੀ।
ਕਿਉਂਕਿ ਕਿਸਾਨਾਂ ਦਾ ਜਿਹੜਾ ਦਿੱਲੀ ਦੇ ਆਲੇ ਦੁਆਲੇ ਚੱਲਿਆ, ਇੱਕ ਵੱਡੀ ਕਾਮਯਾਬੀ ਮਿਲੀ,
ਉਹ ਕਾਮਯਾਬੀ ਕਿਸਾਨ
ਹੂੰ
ਉਹ ਕਾਮਯਾਬੀ ਕਿਸਾਨ ਜਥੇਬੰਦੀਆਂ ਤੋਂ ਸਾਂਭੀ ਨਹੀਂ ਗਈ।
ਜਥੇਬੰਦੀਆਂ ਤੋਂ ਸਾਂਭੀ ਨਹੀਂ ਗਈ। ਦੂਸਰੀ ਗੱਲ, ਕਿਸਾਨ ਜਥੇਬੰਦੀਆਂ
ਜੀ।
ਦੂਸਰੀ ਗੱਲ, ਕਿਸਾਨ ਜਥੇਬੰਦੀਆਂ ਦੇ ਵਿੱਚ ਜਿਸ ਤਰ੍ਹਾਂ ਸਿਆਸੀ ਪਾਰਟੀਆਂ ਨੇ ਕੀਤੀ ਜਾਂ ਸਿਆਸੀ ਪਾਰਟੀਆਂ ਦੇ ਕਹਿਣ ਤੇ ਗੱਲਾਂ ਬਾਤਾਂ ਉਸ ਤੋਂ ਬਾਅਦ ਚੱਲਦੀਆਂ ਰਹੀਆਂ,
ਦੇ ਵਿੱਚ ਜਿਸ ਤਰ੍ਹਾਂ ਸਿਆਸੀ ਪਾਰਟੀਆਂ ਨੇ ਇੰਟਰਵੈਂਸ਼ਨ ਕੀਤੀ ਜਾਂ ਸਿਆਸੀ ਪਾਰਟੀਆਂ ਦੇ ਕਹਿਣ ਤੇ ਗੱਲਾਂ ਬਾਤਾਂ ਉਸ ਤੋਂ ਬਾਅਦ ਚੱਲਦੀਆਂ ਰਹੀਆਂ, ਉਹ ਇੱਕ ਬਹੁਤ ਵੱਡਾ ਅਹਿਮ ਸਵਾਲ।
ਹੂੰ
ਉਹ ਇੱਕ ਬਹੁਤ ਵੱਡਾ ਅਹਿਮ ਸਵਾਲ।
ਆਪਾਂ ਸਿੱਧਾ ਕਿਸਾਨਾਂ ਨੂੰ ਜਾਂ ਕਿਸਾਨ ਲੀਡਰਾਂ ਨੂੰ ਜਿਹਦੇ 'ਚ ਆਪਾਂ ਅੱਗੇ ਧਰਦੇ ਹਾਂ ਜਾਂ ਕਹਿੰਦੇ ਹਾਂ ਕਿ ਇਹ ਲੀਡਰ ਏਦਾਂ ਕਰਦਾ, ਉਹ ਗੱਲ ਕਿਤੇ ਮੰਨਣਯੋਗ ਆਉਣੀ ਨਹੀਂ।
ਆਪਾਂ ਸਿੱਧਾ ਕਿਸਾਨਾਂ ਨੂੰ ਜਾਂ ਕਿਸਾਨ ਲੀਡਰਾਂ ਨੂੰ ਜਿਹਦੇ 'ਚ ਆਪਾਂ ਅੱਗੇ ਧਰਦੇ ਹਾਂ ਜਾਂ ਕਹਿੰਦੇ ਹਾਂ ਕਿ ਇਹ ਲੀਡਰ ਏਦਾਂ ਕਰਦਾ, ਉਹ ਗੱਲ ਕਿਤੇ ਮੰਨਣਯੋਗ ਆਉਣੀ।
ਪਰ ਇੱਕ ਗੱਲ ਇਹ ਸੱਚਾਈ ਜ਼ਰੂਰ ਹੈ ਕਿ ਇਹ ਮਰਨ ਵਰਤ ਜਿਹੜਾ ਹੈ ਕੇਂਦਰ ਸਰਕਾਰ ਦੇ ਖਿਲਾਫ ਹੈ, ਤਾਂ ਉਹ ਪੰਜਾਬ ਦੇ ਵਿੱਚ ਕਿਉਂ ਰੱਖਿਆ ਜਾ ਰਿਹਾ?
ਪਰ ਇੱਕ ਗੱਲ ਇਹ ਸੱਚਾਈ ਜ਼ਰੂਰ ਹੈ ਕਿ ਇਹ ਮਰਨ ਵਰਤ ਜਿਹੜਾ ਹੈ ਕੇਂਦਰ ਸਰਕਾਰ ਦੇ ਖਿਲਾਫ ਹੈ, ਤਾਂ ਉਹ ਪੰਜਾਬ ਦੇ ਵਿੱਚ ਕਿਉਂ ਰੱਖਿਆ ਜਾ ਰਿਹਾ?
ਗੱਲ ਤਾਂ ਇਹ ਹੈ।
ਹੂੰ
ਤੇ ਹੁਣ ਪੰਜਾਬ
ਗੱਲ ਤਾਂ ਇਹ ਹੈ।
ਜੀ।
ਤੇ ਹੁਣ ਪੰਜਾਬ ਸਰਕਾਰ ਨੂੰ ਇਹ ਕਿ ਜੇ ਡੱਲੇਵਾਲ ਦੀ ਹਾਲਤ ਖਰਾਬ ਹੁੰਦੀ ਹੈ ਤਾਂ ਲੈ ਦੇ ਕੇ ਉਹ ਸਾਰੀ ਗੱਲ ਹੈ ਉਹ ਪੰਜਾਬ ਤੇ ਆਉਣੀ।
ਸਰਕਾਰ ਨੂੰ ਹੈ ਕਿ ਜੇ ਡੱਲੇਵਾਲ ਦੀ ਹਾਲਤ ਖਰਾਬ ਹੁੰਦੀ ਹੈ ਤਾਂ ਲੈ ਦੇ ਕੇ ਉਹ ਸਾਰੀ ਗੱਲ ਹੈ ਉਹ ਪੰਜਾਬ ਤੇ ਆਉਣੀ ਹੈ। ਹੁਣ ਇਹ ਜਿੰਨਾ ਵੀ
ਕਿਉਂਕਿ ਜੇ ਆਪਾਂ
ਹੁਣ
ਅੰਦੋਲਨ ਹੈ, ਭਾਵੇਂ
ਪਿੱਛੇ ਚੱਲੀਏ ਤਾਂ
ਇਹ ਜਿੰਨਾ ਵੀ ਅੰਦੋਲਨ ਹੈ,
ਗੱਲ
ਡੱਲੇਵਾਲ ਪਹਿਲਾਂ ਵੀ ਮਨ ਵਰਤ ਤੇ ਬੈਠ ਚੁੱਕੇ ਨੇ ਭਗਵੰਤ ਮਾਨ ਸਰਕਾਰ ਦੇ ਖਿਲਾਫ।
ਭਾਵੇਂ
ਨਹੀਂ, ਉਹ ਬੈਠ ਚੁੱਕੇ ਨੇ। ਮੈਂ ਇਹ ਕਹਿਣਾ ਵੀ ਸਵਰਨ ਸਿੰਘ ਜਿਹੜਾ ਪੰਧੇਰ ਹੈ ਉਹ ਗੱਲ ਕਰ ਰਿਹਾ, ਸਰਵਣ ਸਿੰਘ ਪੰਧੇਰ ਹੈ ਜਿਹੜਾ ਉਹ ਗੱਲ ਕਰ ਰਿਹਾ ਤੇ ਨਾਲ ਹੀ ਡੱਲੇਵਾਲ ਕਰ ਰਿਹਾ ਹੈ।
ਨਹੀਂ, ਉਹ ਬੈਠ ਚੁੱਕੇ ਨੇ। ਮੈਂ ਇਹ ਕਹਿਣਾ ਵੀ ਸਵਰਨ ਸਿੰਘ ਜਿਹੜਾ ਪੰਧੇਰ ਹੈ ਉਹ ਗੱਲ ਕਰ ਰਿਹਾ, ਸਰਵਣ ਸਿੰਘ ਪੰਧੇਰ ਹੈ ਜਿਹੜਾ ਉਹ ਗੱਲ ਕਰ ਰਿਹਾ ਤੇ ਨਾਲ ਹੀ ਡੱਲੇਵਾਲ ਕਰ ਰਿਹਾ
ਉਹਨਾਂ ਨੇ ਜੋ ਵੀ ਪਿੱਛੇ ਕੀਤਾ ਸਾਰਾ
ਹੂੰ
ਉਹਨਾਂ ਨੇ ਜੋ ਵੀ ਪਿੱਛੇ ਕੀਤਾ ਸਾਰਾ ਕੁਝ, ਉਹ ਪੰਜਾਬ ਦੀ ਜਿਹੜੇ ਹੈ ਹੱਦਾਂ ਦੇ ਵਿੱਚ ਰਹਿ ਕੇ,
ਕੁਝ, ਉਹ ਪੰਜਾਬ ਦੀ ਜਿਹੜੇ ਹੈ ਹੱਦਾਂ ਦੇ ਵਿੱਚ ਰਹਿ ਕੇ ਕੀਤਾ। ਤੇ ਫਿਰ ਬਾਰ-ਬਾਰ ਇਹ
ਜੀ।
ਤੇ ਫਿਰ ਵਾਰ-ਵਾਰ ਇਹ ਕਿਹਾ ਜਾ ਰਿਹਾ ਸਾਨੂੰ ਇੱਥੇ ਬਿਜਲੀ ਨਹੀਂ ਦਿੱਤੀ ਜਾ ਰਹੀ ਸਾਡੇ ਅੰਦੋਲਨ,
ਕਿਹਾ ਜਾ ਰਿਹਾ ਸਾਨੂੰ ਇੱਥੇ ਬਿਜਲੀ ਨਹੀਂ ਦਿੱਤੀ ਜਾ ਰਹੀ ਸਾਡੇ ਅੰਦੋਲਨ ਤੇ, ਕਿਉਂਕਿ ਇਹ ਜਿਹੜਾ ਉਹ
ਹੂੰ
ਕਿਉਂਕਿ ਇਹ ਜਿਹੜਾ ਉਹ ਅੰਦੋਲਨ ਹੈ, ਜਿਹੜਾ ਪਿਛਲਾ ਅੰਦੋਲਨ ਸੀ ਜਿਹਦੇ 'ਚ ਕਾਮਯਾਬੀ ਮਿਲੀ,
ਅੰਦੋਲਨ ਹੈ, ਜਿਹੜਾ ਪਿਛਲਾ ਅੰਦੋਲਨ ਸੀ ਜਿਹਦੇ 'ਚ ਕਾਮਯਾਬੀ ਮਿਲੀ ਸੀ, ਉਸ ਤਰੀਕੇ ਦਾ ਜਿਹੜਾ ਹੈ ਅੰਦੋਲਨ ਉਹ
ਜੀ।
ਉਸ ਤਰੀਕੇ ਦਾ ਜਿਹੜਾ ਹੈ ਅੰਦੋਲਨ ਉਹ ਹੁਣ ਨਹੀਂ ਚੱਲ ਸਕਦਾ, ਕਿਉਂਕਿ ਸਾਰੀਆਂ ਜਥੇਬੰਦੀਆਂ ਨਹੀਂ ਹੈ
ਹੁਣ ਨਹੀਂ ਚੱਲ ਸਕਦਾ, ਕਿਉਂਕਿ ਸਾਰੀਆਂ ਜਥੇਬੰਦੀਆਂ ਨਹੀਂ ਹੈ ਤੇ ਸਾਰੇ ਲੋਕ ਵੀ ਨਾਲ ਨਹੀਂ ਹੈ,
ਹੂੰ
ਤੇ ਸਾਰੇ ਲੋਕ ਵੀ ਨਾਲ ਨਹੀਂ ਹੈ, ਸਾਰੀਆਂ ਸਿਆਸੀ ਧਿਰਾਂ ਵੀ ਨਾਲ ਨਹੀਂ ਹੈ।
ਸਾਰੀਆਂ ਸਿਆਸੀ ਧਿਰਾਂ ਵੀ ਨਾਲ ਨਹੀਂ ਹੈ। ਤੇ ਇਸ ਕਰਕੇ ਇੱਕ ਆਪਣੀ
ਹੂੰ
ਤੇ ਇਸ ਕਰਕੇ ਇੱਕ ਆਪਣੀ ਗੱਲ ਪੁਗਾਉਣ ਵਾਸਤੇ ਫਿਰ ਇਹ ਐਕਸਟ੍ਰੀਮ ਫੈਸਲਾ ਮੈਨੂੰ ਲੱਗਦਾ ਕਿ ਇਹ ਡੱਲੇਵਾਲ ਸਾਹਿਬ ਦਾ, ਜਿੱਦਾਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਵੀ ਬੈਠੇ ਸੀ, ਫਿਰ
ਗੱਲ ਪੁਗਾਉਣ ਵਾਸਤੇ ਫਿਰ ਇਹ ਐਕਸਟ੍ਰੀਮ ਫੈਸਲਾ ਮੈਨੂੰ ਲੱਗਦੀ ਹੈ ਕਿ ਇਹ ਡੱਲੇਵਾਲ ਸਾਹਿਬ ਦਾ, ਜਿੱਦਾਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਵੀ ਬੈਠੇ ਸੀ ਉਹ, ਫਿਰ ਮਰਨ ਵਰਤ ਜਿਹੜਾ ਖੁਲਵਾ ਦਿੱਤਾ ਗਿਆ ਸੀ।
ਹੂੰ
ਜਿਹੜਾ ਖੁਲਵਾ ਦਿੱਤਾ ਗਿਆ ਸੀ।
ਤੇ ਹੁਣ ਜਿਹੜਾ ਹੈ
ਹੂੰ ਹੂੰ ਹੂੰ
ਤੇ ਹੁਣ ਜਿਹੜਾ ਹੈ ਸਰਕਾਰ ਨੇ, ਕਿਉਂਕਿ ਹੁਣ ਉਹਨਾਂ ਨੇ ਉਹ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਕਿ ਆਪਣੇ ਜਿਹੜੀ ਜ਼ਮੀਨ ਦੀ ਜਿਹੜੀ ਵਸੀਅਤ ਸੀ ਉਹ ਵਾਰਸਾਂ ਨੂੰ ਕਿਉਂਕਿ ਇਹ ਕਿਸਾਨ ਆਗੂਆਂ ਨੂੰ ਇਹ ਡਰਾਮੇਬਾਜ਼ੀ ਕਰਨ ਦੀ ਕੀ ਲੋੜ ਹੈ?
ਸਰਕਾਰ ਨੇ, ਕਿਉਂਕਿ ਹੁਣ ਉਹਨਾਂ ਨੇ ਜੋ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਕਿ ਆਪਣੇ ਜਿਹੜੀ ਜ਼ਮੀਨ ਦੀ ਜਿਹੜੀ ਵਸੀਅਤ ਸੀ ਉਹ ਵਾਰਸਾਂ ਨੂੰ ਦੇਤੀ। ਹੋਰ ਦੇਖੋ, ਇਹ ਕਿਸਾਨ ਆਗੂਆਂ ਨੂੰ ਇਹ ਡਰਾਮੇਬਾਜ਼ੀ ਕਰਨ ਦੀ ਕੀ ਲੋੜ ਹੈ? ਮੈਨੂੰ ਇਹ ਗੱਲ ਸਮਝ ਤੋਂ ਬਾਹਰ ਹੈ।
ਹੂੰ
ਮੈਨੂੰ ਇਹ ਗੱਲ ਸਮਝ ਤੋਂ ਬਾਹਰ ਹੈ।
ਜਦੋਂ ਜਿਹੜੇ ਕਿਸਾਨ ਆਗੂ ਉਹਨਾਂ ਨੂੰ ਪਤਾ ਹੈ ਕਿ ਵਾਰਸਾਂ ਕੋਲੇ ਉਹ ਆਪਣੇ ਆਪ ਹੀ ਚਲੀ ਜਾਣੀ ਹੈ ਜਾਇਦਾਦ, ਜੇ ਬੰਦਾ ਫਰਜ਼ ਕੀਤਾ
ਜਦੋਂ ਜਿਹੜੇ ਕਿਸਾਨ ਆਗੂ ਉਹਨਾਂ ਨੂੰ ਪਤਾ ਹੈ ਕਿ ਵਾਰਸਾਂ ਕੋਲੇ ਆਪਣੇ ਆਪ ਹੀ ਚਲੀ ਜਾਣੀ ਹੈ ਜਾਇਦਾਦ,
ਜੀ।
ਮਰਨ ਵਰਤ ਤੇ ਕੋਈ ਹੀਨਪੀਨ ਹੋ ਜਾਂਦੀ ਹੈ, ਕੋਈ ਮਿਸ ਹੈਪਨਿੰਗ
ਜੇ ਬੰਦਾ ਫਰਜ਼ ਕੀਤਾ ਮਰਨ ਵਰਤ ਤੇ ਕੋਈ ਹੀਨਤੀ ਹੋ ਜਾਂਦੀ ਹੈ, ਕੋਈ
ਹੂੰ
ਹੋ ਜਾਂਦੀ ਹੈ, ਤੇ ਉਹ ਤਾਂ ਆਪਣੇ ਆਪ ਹੀ ਚਲੀ ਜਾਂਦੀ ਹੈ, ਉਹਦਾ ਵਿਰਾਸਤੀ ਜਿਹੜਾ ਤੁਹਾਡਾ ਅੱਗੇ ਇੰਤਕਾਲ ਆਪਣੇ ਆਪ ਚੜ੍ਹ ਜਾਣਾ ਹੁੰਦਾ।
ਮਿਸ ਹੈਪਨਿੰਗ ਹੋ ਜਾਂਦੀ ਹੈ, ਤੇ ਉਹ ਤਾਂ ਆਪਣੇ ਆਪ ਹੀ ਚਲੀ ਜਾਂਦੀ ਹੈ, ਉਹਦਾ ਵਿਰਾਸਤੀ ਜਿਹੜਾ ਤੁਹਾਡਾ ਅੱਗੇ ਇੰਤਕਾਲ ਆਪਣੇ ਆਪ ਚੜ੍ਹ ਜਾਣਾ।
ਇਹ ਜਿਹੜਾ ਹੈਗਾ
ਹੂੰ
ਇਹ ਜਿਹੜਾ ਹੈਗਾ ਐਲਾਨੀਆ ਤੌਰ ਤੇ ਪ੍ਰੈਸ 'ਚ ਕਹਿਣਾ ਵੀ ਦੇਖੋ ਮੈਂ ਨਾਂ ਲਵਾਤੀ ਜੀ ਆਪਣੇ ਬੱਚਿਆਂ ਦੇ ਵੀ ਕੱਲ੍ਹ ਨੂੰ ਮੈਨੂੰ ਕੁਛ ਵੀ ਹੋ ਸਕਦਾ,
ਐਲਾਨੀਆ ਤੌਰ ਤੇ ਪ੍ਰੈਸ 'ਚ ਕਹਿਣਾ ਵੀ ਦੇਖੋ ਮੈਂ ਨਾਂ ਲਵਾਤੀ ਜੀ ਆਪਣੇ ਬੱਚਿਆਂ ਦੇ ਵੀ ਕੱਲ੍ਹ ਨੂੰ ਮੈਨੂੰ ਕੁਛ ਵੀ ਹੋ ਸਕਦਾ, ਇਹ ਇੱਕ ਤਰ੍ਹਾਂ ਦਾ ਇੱਕ ਪ੍ਰੈਸ਼ਰ
ਹੂੰ
ਇਹ ਇੱਕ ਤਰ੍ਹਾਂ ਦਾ ਇੱਕ ਪ੍ਰੈਸ਼ਰ ਟੈਕਟ ਹੈ।
ਟੈਕਟ ਹੈਗਾ। ਤੇ ਹੁਣ ਸਰਕਾਰ ਉਸ
ਹੂੰ
ਤੇ ਹੁਣ ਸਰਕਾਰ ਉਸ ਪ੍ਰੈਸ਼ਰ ਨੂੰ ਕਿਵੇਂ ਮੰਨਦੀ ਹੈ?
ਪ੍ਰੈਸ਼ਰ ਨੂੰ ਕਿਵੇਂ ਮੰਨਦੀ ਹੈ? ਹੁਣ ਜਿਹੜਾ ਤੁਸੀਂ ਗੱਲ ਕਹਿੰਦੇ ਹੋ ਨਾ ਕਿ ਮਰਨ ਵਰਤ ਤਾਂ ਕੇਂਦਰ ਦੀ ਸਰਕਾਰ ਹੈ, ਪੰਜਾਬ ਸਰਕਾਰ ਨੇ ਜਿਹੜਾ ਹੈ ਕਿਉਂ ਉਹਨੂੰ ਚੱਕਿਆ ਜਾਂ ਕਿਉਂ ਨਹੀਂ ਕਰਨ ਦਿੱਤਾ?
ਹੁਣ ਜਿਹੜਾ ਤੁਸੀਂ ਗੱਲ ਕਹਿੰਦੇ ਹੋ ਨਾ ਕਿ ਮਰਨ ਵਰਤ ਤਾਂ ਕੇਂਦਰ ਦੇ ਸਰਕਾਰ ਹੈ, ਪੰਜਾਬ ਸਰਕਾਰ ਨੇ ਜਿਹੜਾ ਹੈ ਕਿਉਂ ਉਹਨੂੰ ਚੱਕਿਆ ਜਾਂ ਕਿਉਂ ਨਹੀਂ ਕਰਨ ਦਿੱਤਾ?
ਕਿਉਂਕਿ ਅਲਟੀਮੇਟਲੀ ਗੱਲ ਤਾਂ ਜੇ
ਹੂੰ
ਕਿਉਂਕਿ ਅਲਟੀਮੇਟਲੀ ਗੱਲ ਤਾਂ ਜੇ ਕੋਈ ਗੱਲ ਹੁੰਦੀ ਆ ਤਾਂ ਫਿਰ ਪੰਜਾਬ ਦੀਆਂ ਹੱਦਾਂ ਦੇ ਵਿੱਚ ਬੈਠਾ ਤਾਂ ਉਹ ਇੱਥੇ ਹੀ ਆਉਣੀ ਹੈ ਗੱਲ।
ਕੋਈ ਗੱਲ ਹੁੰਦੀ ਆ ਤਾਂ ਫਿਰ ਪੰਜਾਬ ਦੀਆਂ ਹੱਦਾਂ ਦੇ ਵਿੱਚ ਬੈਠਾ ਤਾਂ ਉਹ ਇੱਥੇ ਹੀ ਆਉਣੀ ਹੈ ਗੱਲ। ਤੇ ਪਹਿਲਾਂ ਕਿੰਨੇ ਹੀ ਮਸਲੇ
ਤੇ
ਪਹਿਲਾਂ ਕਿੰਨੇ ਹੀ ਮਸਲੇ ਹੋਏ ਆ,
ਹੋਏ ਆ, ਪੰਜਾਬ ਸਰਕਾਰ ਨੂੰ ਉਹ ਅੱਗੇ ਧਰਦੇ ਰਹੇ ਆ
ਹੂੰ
ਪੰਜਾਬ ਸਰਕਾਰ ਨੂੰ ਉਹ ਅੱਗੇ ਧਰਦੇ ਰਹੇ ਆ ਕਿ ਦੇਖੋ ਜੀ ਇਹ ਜਿਹੜਾ ਹੈਗੀ FIR ਕਿਉਂ ਨਹੀਂ ਹਰਿਆਣੇ ਦੇ ਖਿਲਾਫ ਦਰਜ ਹੋਈ ਜੇ ਹਰਿਆਣੇ ਨੇ ਉੱਥੇ ਆ ਕੇ?
ਕਿ ਦੇਖੋ ਜੀ ਇਹ ਜਿਹੜਾ ਹੈਗੀ FIR ਕਿਉਂ ਨਹੀਂ ਹਰਿਆਣੇ ਦੇ ਖਿਲਾਫ ਦਰਜ ਹੋਈ ਜੇ ਹਰਿਆਣੇ ਨੇ ਉੱਥੇ ਆ ਕੇ। ਹੁਣ ਉੱਥੇ ਕਿਤੇ ਇਹ ਅਜੇ ਗੱਲ ਅਜੇ ਤੱਕ ਵੀ ਨਿਸ਼ਾਨਦੇਹੀ ਨਹੀਂ ਹੋਈ, ਜਿਹੜਾ ਆਪਾਂ ਸ਼ੰਭੂ ਬਾਰਡਰ ਦੀ ਗੱਲ ਕਰਦੇ ਹਾਂ ਜਾਂ ਖਨੌਰੀ ਬਾਰਡਰ ਦੀ ਗੱਲ ਕਰਦੇ ਹਾਂ ਕਿ ਕਿੱਥੋਂ
ਹੁਣ ਉੱਥੇ ਕਿਤੇ ਇਹ ਅਜੇ ਗੱਲ ਅਜੇ ਤੱਕ ਵੀ ਨਿਸ਼ਾਨਦੇਹੀ ਨਹੀਂ ਹੋਈ। ਜਿਹੜਾ ਆਪਾਂ ਸ਼ੰਭੂ ਬਾਰਡਰ ਦੀ ਗੱਲ ਕਰਦੇ ਹਾਂ ਜਾਂ ਖਨੌਰੀ ਬਾਰਡਰ ਦੀ ਗੱਲ ਕਰਦੇ ਹਾਂ ਕਿ
ਹੂੰ ਹੂੰ
ਗੋਲੀਆਂ ਚਲਾਈਆਂ, ਰਬੜ ਦੀਆਂ ਗੋਲੀਆਂ ਕਿੱਥੋਂ ਚਲਾਈਆਂ।
ਕਿੱਥੋਂ ਗੋਲੀਆਂ ਚਲਾਈਆਂ, ਰਬੜ ਦੀਆਂ ਗੋਲੀਆਂ ਕਿੱਥੋਂ ਚਲਾਈਆਂ, ਉਹ ਫਿਰ ਇੱਕ ਤਰੀਕੇ ਦੀ ਜਿਹੜਾ ਹੈਗਾ ਨਾ ਇੱਕ ਕੋਈ ਇੱਕ ਸਿਆਸੀ ਧਿਰ ਰਾਜ ਕਰ ਰਹੀ ਹੈ, ਕੇਂਦਰ 'ਚ ਕਰ ਰਹੀ ਹੈ, ਇੱਕ ਸਿਆਸੀ ਧਿਰ ਸੂਬੇ 'ਚ ਕਰ ਰਹੀ ਹੈ, ਤੇ ਉਹਨਾਂ ਨੂੰ ਫਿਰ ਤੁਸੀਂ ਕਿਵੇਂ ਵਰਤਣਾ ਹੈ ਇਹਨਾਂ ਲੀਡਰਾਂ ਨੂੰ, ਕੌਣ ਕਿੱਥੋਂ, ਕਈ ਵਾਰ ਇਹਨਾਂ ਨੂੰ ਵੀ ਪਤਾ ਲੱਗਦਾ ਕਿ ਸਾਨੂੰ ਕੌਣ ਕਿਸ ਦੇ ਖਿਲਾਫ ਕਿਵੇਂ ਵਰਤ ਰਿਹਾ।
ਉਹ ਫਿਰ ਇੱਕ ਤਰੀਕੇ ਦੀ ਜਿਹੜਾ ਹੈਗਾ ਨਾ ਇੱਕ ਕੋਈ ਇੱਕ ਸਿਆਸੀ ਧਿਰ ਰਾਜ ਕਰ ਰਹੀ ਹੈ, ਕੇਂਦਰ 'ਚ ਕਰ ਰਹੀ ਹੈ, ਇੱਕ ਸਿਆਸੀ ਧਿਰ ਸੂਬੇ 'ਚ ਕਰ ਰਹੀ ਹੈ, ਤੇ ਉਹਨਾਂ ਨੂੰ ਫਿਰ ਤੁਸੀਂ ਕਿਵੇਂ ਵਰਤਣਾ ਹੈ ਇਹਨਾਂ ਲੀਡਰਾਂ ਨੂੰ, ਕੌਣ ਕਿੱਥੋਂ, ਕਈ ਵਾਰ ਇਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਸਾਨੂੰ ਕੌਣ ਕਿਸ ਦੇ ਖਿਲਾਫ ਕਿਵੇਂ ਵਰਤ ਰਿਹਾ। ਸੋ ਇਸ ਤਰ੍ਹਾਂ ਦਾ ਇਹ ਭੰਬਲ ਭੂਸਾ ਜਿਹੜਾ ਹੈਗਾ ਇਹ ਸ਼ੁਰੂ ਕੀਤਾ ਹੋਇਆ।
ਸੋ ਇਸ ਤਰ੍ਹਾਂ ਦਾ ਇਹ ਭੰਬਲ ਭੂਸਾ ਜਿਹੜਾ ਹੈਗਾ ਇਹ ਸ਼ੁਰੂ ਕੀਤਾ ਹੋਇਆ।
ਦੂਜੀ ਗੱਲ ਇਹ ਹੈ ਕਿ ਪੰਜਾਬ ਦੇ
ਜੀ। ਜਾਂਦੇ ਜਾਂਦੇ
ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ, ਹਾਂਜੀ
ਵਿੱਚ ਜਿਹੜੇ, ਹਾਂਜੀ
ਜਾਂਦੇ ਜਾਂਦੇ ਆਪਾਂ ਜਿਹੜਾ ਸਮੇਂ ਦੀ ਨਜ਼ਾਕਤ ਵੇਖਦੇ ਹੋਏ ਆਖਰੀ ਸਵਾਲ, 6 ਦਸੰਬਰ ਦਿੱਲੀ ਕੂਚ ਨੂੰ ਕਿਵੇਂ ਵੇਖਦੇ?
ਦੇਖੋ ਉਹ ਵੀ ਹੋ ਸਕਦਾ, ਕਿਉਂਕਿ ਦੂਸਰੀ ਗੱਲ ਇਹ ਕਿ ਹਰਿਆਣੇ ਨੇ ਪਹਿਲਾਂ ਵੀ ਡਿੱਕੇ ਲਾਏ ਸੀਗੇ, ਇੱਥੋਂ ਤੱਕ ਕਿ ਹਾਈ ਕੋਰਟ ਨੇ ਕੁਛ ਇਹਦੇ ਤੇ ਕਿਹਾ ਸੀ ਤੇ ਫਿਰ ਸੁਪਰੀਮ ਕੋਰਟ ਨੇ ਵੀ ਕਿਹਾ ਸੀ ਕਿ ਤੁਸੀਂ ਰਸਤਾ ਖੋਲੋ, ਫਿਰ ਦੁਬਾਰਾ ਉਹਦੇ ਤੇ ਰੋਕ ਲੱਗ ਗਈ ਸੀ, ਅੰਸ਼ਕ ਰੋਕ ਲੱਗ ਗਈ ਸੀ।
ਦੇਖੋ ਉਹ ਵੀ ਹੋ ਸਕਦਾ, ਕਿਉਂਕਿ ਦੂਸਰੀ ਗੱਲ ਇਹ ਹੈ ਕਿ ਹਰਿਆਣੇ ਨੇ ਪਹਿਲਾਂ ਵੀ ਡਿੱਕੇ ਲਾਏ ਸੀਗੇ, ਤੱਕ ਕਿ ਹਾਈ ਕੋਰਟ ਨੇ ਕੁਛ ਇਹਦੇ ਤੇ ਕਿਹਾ ਸੀ ਤੇ ਫਿਰ ਸੁਪਰੀਮ ਕੋਰਟ ਨੇ ਵੀ ਕਿਹਾ ਸੀ ਕਿ ਤੁਸੀਂ ਰਸਤਾ ਖੋਲੋ, ਫਿਰ ਦੁਬਾਰਾ ਉਹਦੇ ਤੇ ਰੋਕ ਲੱਗ ਗਈ ਸੀ, ਅੰਸ਼ਕ ਰੋਕ ਲੱਗ ਗਈ ਸੀ।
ਪਰ ਇਹ ਵੀ ਦਿੱਲੀ ਕੂਚ ਤਾਂ ਹੀ ਹੈ ਜੇ ਦਿੱਲੀ ਉਹਨਾਂ ਨੂੰ ਜਾਣ ਦਿੱਤਾ ਜਾਊਗਾ।
ਪਰ ਇਹ ਵੀ ਦਿੱਲੀ ਕੂਚ ਤਾਂ ਹੀ ਹੈ ਜੇ ਦਿੱਲੀ ਉਹਨਾਂ ਨੂੰ ਜਾਣ ਦਿੱਤਾ ਜਾਊਗਾ।
ਹਰਿਆਣਾ ਦੇ ਵਿੱਚ ਫਿਰ ਬੀਜੇਪੀ ਦੀ
ਹੂੰ
ਹਰਿਆਣਾ ਦੇ ਵਿੱਚ ਫਿਰ ਬੀਜੇਪੀ ਦੀ ਸਰਕਾਰ ਹੈ,
ਸਰਕਾਰ ਹੈ, ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਦੇ
ਜੀ।
ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਦੇ ਖਿਲਾਫ ਉਹਨਾਂ ਨੇ ਅੰਦੋਲਨ ਕਰਨਾ, ਦੁਬਾਰਾ ਇਸ ਤੋਂ ਵੀ ਸਖਤੀ ਕਰ ਸਕਦੀ ਹੈ ਸਰਕਾਰ।
ਖਿਲਾਫ ਉਹਨਾਂ ਨੇ ਅੰਦੋਲਨ ਕਰਨਾ, ਦੁਬਾਰਾ ਇਸ ਤੋਂ ਵੀ ਸਖਤੀ ਕਰ ਸਕਦੀ ਹੈ ਸਰਕਾਰ। ਤੇ ਪਹਿਲਾਂ ਆਪਾਂ ਨੂੰ ਪਤਾ ਹੀ ਹੈ ਸ਼ੰਭੂ ਬਾਰਡਰ ਤੇ ਕਿਵੇਂ ਬੈਰੀਕੇਡ ਪੱਥਰ ਰੱਖੇ ਗਏ, ਕਿਵੇਂ ਕਿੱਲਾਂ ਲਾਈਆਂ ਗਈਆਂ, ਕਿਸ ਤਰ੍ਹਾਂ ਤਾਰਾਂ ਲਾਈਆਂ ਗਈਆਂ, ਤੇ ਸਰਕਾਰਾਂ ਦੇ ਹੱਥ 'ਚ ਬੜਾ ਕੁਛ ਹੁੰਦਾ ਹੈਗਾ।
ਪਹਿਲਾਂ ਆਪਾਂ ਨੂੰ ਪਤਾ ਹੀ ਹੈ ਸ਼ੰਭੂ ਬਾਰਡਰ ਤੇ ਕਿਵੇਂ ਬੈਰੀਕੇਡ ਪੱਥਰ ਰੱਖੇ ਗਏ, ਕਿਵੇਂ ਕਿੱਲਾਂ ਲਾਈਆਂ ਗਈਆਂ, ਕਿਸ ਤਰ੍ਹਾਂ ਤਾਰਾਂ ਲਾਈਆਂ ਗਈਆਂ, ਤੇ ਸਰਕਾਰਾਂ ਦੇ ਹੱਥ 'ਚ ਬੜਾ ਕੁਛ ਹੁੰਦਾ ਹੈਗਾ।
ਤੇ ਗੱਲ ਪਰ ਇਹ ਹੈ ਕਿ
ਹੂੰ।
ਤੇ ਗੱਲ ਪਰ ਇਹ ਹੈ ਕਿ ਪਹਿਲਾਂ ਸਾਰੇ ਕਿਸਾਨਾਂ ਨੂੰ ਨਾਲ ਲਏ ਬਿਨਾਂ, ਸਾਰੀਆਂ ਜਥੇਬੰਦੀਆਂ ਨੂੰ ਵਿਸ਼ਵਾਸ 'ਚ ਲਏ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਇੱਕ ਜਥੇਬੰਦੀ ਇਸ ਤਰ੍ਹਾਂ ਦੀ ਵੱਡੀ ਕਾਮਯਾਬੀ ਹਾਸਲ ਕਰ ਸਕਦੀ।
ਪਹਿਲਾਂ ਸਾਰੇ ਕਿਸਾਨਾਂ ਨੂੰ ਨਾਲ ਲਏ ਬਿਨਾਂ, ਸਾਰੀਆਂ ਜਥੇਬੰਦੀਆਂ ਨੂੰ ਵਿਸ਼ਵਾਸ 'ਚ ਲਏ ਬਿਨਾਂ, ਮੈਨੂੰ ਨਹੀਂ ਲੱਗਦਾ ਕਿ ਕੋਈ ਇੱਕ ਜਥੇਬੰਦੀ ਇਸ ਤਰ੍ਹਾਂ ਦੀ ਵੱਡੀ ਕਾਮਯਾਬੀ ਹਾਸਲ ਕਰ ਸਕਦੀ ਹੈ।